ਯਾਰ ਵੀਰੇ, ਤਿੰਨ ਮਹੀਨੇ ਬਾਅਦ ਵਿਆਹ ਹੈ, ਪੰਦਰਾਂ ਵੀਹ ਲੱਖ ਦਾ ਖਰਚਾ ਆ ਰਿਹਾ ਹੈ ਹੋਟਲ ਬੁਕਿੰਗ, ਫੂਡ, ਕੇਟਰਿੰਗ ਵਗੈਰਾ ਤੇ ਤੇ ਉਸ ਤੋਂ ਬਾਅਦ ਹਨੀਮੂਨ ਬੁੱਕ ਕਰੋ, ਪੰਜ ਛੇ ਲੱਖ ਦਾ ਖਰਚਾ ਉਧਰ। ਮੈਨੂੰ ਤਾਂ ਬੜਾ ਟੈਨਸ਼ਨ ਹੋ ਰਹੀ ਹੈ ਯਾਰ। ਉਹ ਫਿਰ ਸਟ੍ਰੈਸ ਕਾਹਤੋਂ ਲੈ ਰਿਹਾ ਹੈ? ਇੱਕ ਇਦਾਂ ਦਾ ਕ੍ਰੈਡਿਟ ਕਾਰਡ ਹੈਗਾ ਹੈ, ਜਿਹਦੇ ਨਾਲ ਤੇਰਾ ਆਹ ਹਨੀਮੂਨ ਨਾ ਬਿਲਕੁਲ ਫ੍ਰੀ ਦੇ ਵਿੱਚ ਪਲਾਨ ਹੋ ਜਾਏਗਾ। ਉਹ ਕਿਵੇਂ? ਉਹ ਇਸ ਕ੍ਰੈਡਿਟ ਕਾਰਡ ਤੋਂ ਜੇਕਰ ਤੂੰ ਪੰਦਰਾਂ ਵੀਹ ਲੱਖ ਦਾ ਖਰਚਾ ਕਰਦਾ ਹੈ ਨਾ, ਤਾਂ ਤੇਰਾ ਚਾਰ ਸਾਢੇ ਚਾਰ ਲੱਖ ਦਾ ਖਰਚਾ ਤਾਂ ਇਦਾਂ ਹੀ ਫ੍ਰੀ 'ਚ ਹੀ ਬਚੇਗਾ। ਇੱਕ ਇਦਾਂ ਦਾ ਕ੍ਰੈਡਿਟ ਕਾਰਡ ਹੈ ਜਿਹਦੇ ਤੇ ਪਹਿਲੇ ਡੇਢ ਲੱਖ ਖਰਚ ਕਰਨ ਤੇ ਛੇ ਪਰਸੈਂਟ ਰਿਵਾਰਡ ਰੇਟ ਮਿਲਦਾ ਹੈ ਤੇ ਬਾਕੀ ਡੇਢ ਲੱਖ ਤੋਂ ਉੱਪਰ ਖਰਚ ਕਰਨ ਤੇ ਸਾਢੇ ਸਤਾਰਾਂ ਪਰਸੈਂਟ ਦਾ ਰਿਵਾਰਡ ਰੇਟ ਮਿਲਦਾ ਹੈ। ਮਤਲਬ ਜੇਕਰ ਤੂੰ ਵੀਹ ਲੱਖ ਖਰਚ ਕਰਦਾ ਤਾਂ ਪਹਿਲੇ ਡੇਢ ਲੱਖ ਤੇ ਤੈਨੂੰ ਨੌਂ ਹਜ਼ਾਰ ਪੁਆਇੰਟਸ ਮਿਲਣਗੇ ਤੇ ਬਾਕੀ ਦੇ ਸਾਢੇ ਅਠਾਰਾਂ ਲੱਖ ਤੇ ਤੈਨੂੰ ਤਿੰਨ ਲੱਖ ਵੀਹ ਹਜ਼ਾਰ ਪੁਆਇੰਟਸ ਮਿਲਣਗੇ। ਸੋ ਪੂਰਾ ਪੂਰਾ ਵੀਹ ਲੱਖ ਖਰਚ ਕਰਨ ਤੇ ਤੈਨੂੰ ਅਪਰੋਕਸੀਮੇਟਲੀ ਤਿੰਨ ਲੱਖ ਤੀਹ ਹਜ਼ਾਰ ਦੇ ਪੁਆਇੰਟਸ ਬਣ ਜਾਣਗੇ। ਪਰ ਇਹ ਤਾਂ ਤਿੰਨ ਲੱਖ ਤੀਹ ਹਜ਼ਾਰ ਪੁਆਇੰਟ ਹੀ ਹੋਏ ਨਾ, ਤੂੰ ਤਾਂ ਚਾਰ ਸਾਢੇ ਚਾਰ ਲੱਖ ਕਹਿ ਰਿਹਾ ਸੀ। ਇੱਕ ਇਸ ਕਾਰਡ ਦੀ ਖਾਸ ਗੱਲ ਇਹ ਹੈ ਕਿ ਇਹ ਤਿੰਨ ਲੱਖ ਤੀਹ ਹਜ਼ਾਰ ਪੁਆਇੰਟਸ ਨੂੰ ਤੂੰ ਐਕੋਰ ਪੁਆਇੰਟਸ ਦੇ ਵਿੱਚ ਕਨਵਰਟ ਕਰ ਸਕਦਾ ਹੈ, ਜਿੱਥੇ ਤੈਨੂੰ ਅੱਸੀ ਪਰਸੈਂਟ ਦੇ ਤਕਰੀਬਨ ਕਨਵਰਜਨ ਮਿਲ ਜਾਏਗਾ। ਤਿੰਨ ਲੱਖ ਤੀਹ ਹਜ਼ਾਰ ਪੁਆਇੰਟ ਦੇ ਤੈਨੂੰ ਦੋ ਲੱਖ ਸੱਠ ਹਜ਼ਾਰ ਐਕੋਰ ਪੁਆਇੰਟਸ ਮਿਲ ਜਾਣਗੇ ਤੇ ਇੱਕ ਐਕੋਰ ਪੁਆਇੰਟ ਦੀ ਵੈਲਿਊ ਇੱਕ ਰੁਪਿਆ ਅੱਸੀ ਪੈਸੇ ਆ। ਸੋ ਹੋ ਗਿਆ ਨਾ ਤਕਰੀਬਨ ਤਕਰੀਬਨ ਚਾਰ ਲੱਖ ਸੱਤਰ ਹਜ਼ਾਰ ਦਾ ਫਾਇਦਾ। ਇਹ ਕਿਹੜਾ ਕ੍ਰੈਡਿਟ ਕਾਰਡ ਹੈ? ਤੈਨੂੰ ਅਪਲਾਈ ਕਿਵੇਂ ਕਰਨਾ ਹੈ? ਕੋਈ ਨਾ, ਤੂੰ ਚੈਨਲ ਨੂੰ ਫੋਲੋ ਕਰ, ਕਾਰਡ ਦਾ ਨਾਮ ਵੀ ਦੱਸ ਦਿੰਦਾ। ਲੈ ਕਰ ਲਿਆ, ਦੱਸ ਹੁਣ। ਇਸ ਕਾਰਡ ਦਾ ਨਾਮ ਹੈ axis Magnus burgundy ਤੇ ਇਸ ਕਾਰਡ ਨੂੰ ਲੈਣ ਦੇ ਲਈ ਤੇਰੀ ਬਸ ਪੈਂਤੀ ਕੁ ਲੱਖ ਦੀ ਸੈਲਰੀ ਚਾਹੀਦੀ ਹੈ।